ਗੁਰੂ ਜੀ ਚਮਕੌਰ ਤੋਂ ਚੱਲ ਕੇ ਮਾਛੀਵਾੜੇ ਵਿੱਚ ਦੀ ਹੁੰਦੇ ਹੋਏ ਸਾਬੋ ਦੀ ਤਲਵੰਡੀ ਪਹੁੰਚੇ। ਉਸ ਥਾਂ ਨੂੰ ਅੱਜ-ਕੱਲ੍ਹ ਦਮਦਮਾ ਸਾਹਿਬ ਕਿਹਾ ਜਾਂਦਾ ਹੈ। ਉਸ ਥਾਂ ਡਲਾ ਚੌਧਰੀ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ। ਸੂਬਾ ਸਰਹੰਦ ਨੂੰ ਜਦੋਂ ਗੁਰੂ ਜੀ ਦਾ ਚੌਧਰੀ ਪਾਸ ਹੋਣ ਦਾ ਪਤਾ ਚੱਲਿਆ ਤਾਂ ਉਸ ਨੇ ਚੌਧਰੀ ਨੂੰ ਹੁਕਮ ਭੇਜਿਆ, ਤੇਰੇ ਪਾਸ ਸਰਕਾਰ ਦਾ ਬਾਗੀ ਗੁਰੂ ਗੋਬਿੰਦ ਸਿੰਘ ਹੈ, ਉਸ ਨੂੰ ਮੇਰੇ ਹਵਾਲੇ ਕਰਕੇ ਇਨਾਮ ਹਾਸਲ ਕਰ ਲੈ। ਜੇ ਤੂੰ ਮੇਰਾ ਹੁਕਮ ਨਹੀਂ ਮੰਨੇਗਾ ਤਾਂ ਮੈਂ ਤੇਰੇ ਉੱਤੇ ਚੜ੍ਹਾਈ ਕਰਕੇ ਗੁਰੂ ਦੇ ਨਾਲ-ਨਾਲ ਤੈਨੂੰ ਵੀ ਖਤਮ ਕਰ ਦੇਵਾਂਗਾ। ਚੌਧਰੀ ਨੇ ਸੂਬੇ ਦੀ ਧਮਕੀ ਦੀ ਕੋਈ ਪਰਵਾਹ ਨਾ ਕੀਤੀ। ਉਸ ਨੇ ਸੂਬੇ ਨੂੰ ਸੁਨੇਹਾ ਭੇਜ ਦਿੱਤਾ, ਮੈਂ ਗੁਰੂ ਨੂੰ ਕਦੇ ਵੀ ਕਿਸੇ ਵੀ ਕੀਮਤ ਉੱਪਰ ਤੇਰੇ ਹਵਾਲੇ ਨਹੀਂ ਕਰ ਸਕਦਾ। ਜੋ ਕੁਝ ਤੂੰ ਕਰਨਾ ਚਾਹੁੰਦਾ ਹੈ ਕਰਕੇ ਦੇਖ ਲੈ, ਆਪਣੇ ਮਨ ਦੇ ਭਰਮ ਦੂਰ ਕਰ ਲੈ। ਸੂਬੇ ਦਾ ਡਰ ਲਾਹ ਕੇ ਚੌਧਰੀ ਨੇ ਗੁਰੂ ਜੀ ਦੀ ਬਹੁਤ ਆਓ ਭਗਤ ਕੀਤੀ ਤੇ ਆਪਣੇ ਪਾਸ ਰੱਖਿਆ। ਚੌਧਰੀ ਨੂੰ ਆਪਣੇ ਆਦਮੀਆਂ ਉੱਤੇ ਬਹੁਤ ਮਾਣ ਸੀ। ਉਹ ਗੁਰੂ ਜੀ ਨੂੰ ਹਰ ਸਮੇਂ ਕਹਿੰਦਾ ਰਹਿੰਦਾ ਸੀ, ਜੇ ਮੇਰੇ ਆਦਮੀ ਚਮਕੌਰ ਦੀ ਗੜ੍ਹੀ ਵਿੱਚ ਆਪ ਨਾਲ ਹੁੰਦੇ ਤਾਂ ਸੂਬੇ ਦੀ ਫੌਜ ਆਪ ਦੀ ਹਵਾ ਵੱਲ ਵੀ ਦੇਖ ਨਾ ਸਕਦੀ। ਗੁਰੂ ਜੀ ਚੌਧਰੀ ਨੂੰ ਸਮਝਾਉਂਦੇ, ਭਾਈ ਚੌਧਰੀ, ਬਹਾਦਰੀ ਤੇ ਸਰੀਰ ਦਾ ਮੋਟਾ ਤਾਜ਼ਾ ਹੋਣਾ ਆਦਮੀ ਦੇ ਵੱਖ-ਵੱਖ ਗੁਣ ਹਨ। ਮੋਟੇ ਤੇ ਤਕੜੇ ਆਦਮੀ ਦਾ ਬਹਾਦਰ ਹੋਣਾ ਜ਼ਰੂਰੀ ਨਹੀਂ। ਇਸ ਤਰ੍ਹਾਂ ਸਮਝਾਉਣ ਉੱਪਰ ਵੀ ਚੌਧਰੀ ਨੂੰ ਸਮਝ ਨਾ ਪੈਂਦੀ ਤੇ ਉਸ ਦੇ ਮਾਣ ਦਾ ਭੁਲੇਖਾ ਦੂਰ ਨਾ ਹੁੰਦਾ। ਚੌਧਰੀ ਇਹ ਵੀ ਸੋਚਦਾ ਰਹਿੰਦਾ, ਗੁਰੂ ਦਾ ਸਾਥ ਜਿਹੜੇ ਸਿੰਘਾਂ ਚਮਕੌਰ ਦੀ ਗੜ੍ਹੀ ਵਿੱਚ ਦਿੱਤਾ ਉਹ ਮੇਰੇ ਜਵਾਨਾਂ ਵਰਗੇ ਸੂਰਮੇ ਤੇ ਬਲਵਾਨ ਨਹੀਂ ਹੋਣੇ, ਜਿਸ ਕਾਰਨ ਸਾਹਿਬਜ਼ਾਦਿਆਂ ਨੂੰ ਗੜ੍ਹੀ ਤੋਂ ਬਾਹਰ ਜਾ ਕੇ ਯੁੱਧ ਵਿੱਚ ਸ਼ਹੀਦੀਆਂ ਪਾਉਣੀਆਂ ਪਈਆਂ। ਕੁਦਰਤ ਨੇ ਚੌਧਰੀ ਦੇ ਵੀਰਾਂ ਦੀ ਮਰਦਾਨਗੀ ਪਰਖਣ ਦਾ ਸਮਾਂ ਲੈ ਆਂਦਾ। ਇੱਕ ਦਿਨ ਇੱਕ ਸਿੰਘ ਨਵੀਂ ਬੰਦੂਕ ਰਾਮ ਜੰਗਾ ਲੈ ਕੇ ਗੁਰੂ ਜੀ ਪਾਸ ਹਾਜ਼ਰ ਹੋਇਆ। ਉਸ ਸਮੇਂ ਸੰਗਤ ਵਿੱਚ ਚੌਧਰੀ ਤੇ ਉਸ ਦੇ ਕੁਝ ਜਵਾਨ ਬੈਠੇ ਸਨ। ਗੁਰੂ ਜੀ ਨੇ ਚੌਧਰੀ ਨੂੰ ਕਿਹਾ, ਭਾਈ ਚੌਧਰੀ, ਅਸੀਂ ਇਸ ਨਵੀਂ ਆਈ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ ਕਿ ਇਹ ਥਾਂ ਸਿਰ ਬੈਠਦਾ ਹੈ ਜਾਂ ਨਹੀਂ। ਕੋਈ ਇੱਕ ਆਪਣਾ ਜਵਾਨ ਭੇਜ ਜਿਸ ਉੱਪਰ ਅਸੀਂ ਇਹ ਪਰਖ ਸਕੀਏ। ਚੌਧਰੀ ਨੇ ਆਪਣੇ ਨਾਲ ਬੈਠੇ ਜਵਾਨਾਂ ਵਿੱਚੋਂ ਕੱਲੇ-ਕੱਲੇ ਨੂੰ ਪੁੱਛਿਆ, ਪਰ ਕੋਈ ਵੀ ਨਿਸ਼ਾਨੇ ਦੀ ਪਰਖ ਲਈ ਤਿਆਰ ਨਾ ਹੋਇਆ। ਸਾਰਿਆਂ ਵਾਰੀ-ਵਾਰੀ ਨਾਂਹ ਕਰ ਦਿੱਤੀ। ਗੁਰੂ ਜੀ ਨੇ ਚੌਧਰੀ ਨੂੰ ਕਿਹਾ, ਅੱਛਾ ਭਾਈ ਚੌਧਰੀ, ਜੇ ਤੇਰੇ ਬਹਾਦਰ ਸੂਰਮੇ ਅੱਗੇ ਨਹੀਂ ਆਉਂਦੇ ਤਾਂ ਤੂੰ ਹੀ ਸਾਹਮਣੇ ਖੜ੍ਹੇ ਹੋ ਜਾ, ਤਾਂ ਜੋ ਅਸੀਂ ਬੰਦੂਕ ਦਾ ਨਿਸ਼ਾਨਾ ਪਰਖ ਕੇ ਭੇਟ ਕਰਨ ਵਾਲੇ ਸਿੰਘ ਨੂੰ ਮਾਣ ਦੇ ਸਕੀਏ। ਚੌਧਰੀ ਨੇ ਗੁਰੂ ਜੀ ਦੇ ਹੱਥ ਵਿੱਚ ਤਿਆਰ ਬਰ ਤਿਆਰ ਬੰਦੂਕ ਦੇਖੀ ਤਾਂ ਉਸ ਦਾ ਦਿਲ ਵੀ ਮੌਤ ਨੂੰ ਸਾਹਮਣੇ ਖੜ੍ਹੀ ਦੇਖ ਕੇ ਡਰ ਗਿਆ। ਉਸ ਨੇ ਉੱਤਰ ਦਿੱਤਾ, ਗੁਰੂ ਜੀ, ਇਸ ਤਰ੍ਹਾਂ ਦੀ ਅਣਿਆਈ ਮੌਤ ਕੌਣ ਮਰੇ? ਯੁੱਧ ਹੋਵੇ ਤਾਂ ਮੈਂ ਤਿਆਰ ਹਾਂ, ਜਿਸ ਵਿੱਚ ਬਹਾਦਰੀ ਵੀ ਦਿਖਾਈ ਜਾ ਸਕੇ। ਗੁਰੂ ਜੀ ਨੇ ਚੌਧਰੀ ਨੂੰ ਕਿਹਾ, ਜਾ ਭਾਈ, ਲੰਗਰ ਵਿੱਚ ਕੋਈ ਸਿੱਖ ਹੋਵੇਗਾ, ਉਸ ਨੂੰ ਕਹਿ ਕਿ ਤੇਰੇ ਗੁਰੂ ਨੇ ਨਵੀਂ ਆਈ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ। ਉਹਨਾਂ ਨੂੰ ਇੱਕ ਸਿੱਖ ਦੀ ਲੋੜ ਹੈ ਜਿਹੜਾ ਉਸ ਬੰਦੂਕ ਦੀ ਗੋਲੀ ਦਾ ਨਿਸ਼ਾਨਾ ਬਣ ਸਕੇ। ਚੌਧਰੀ ਨੇ ਲੰਗਰ ਵੱਲ ਮੂੰਹ ਕਰਕੇ ਦੂਰ ਤੋਂ ਹੀ ਗੁਰੂ ਜੀ ਦਾ ਹੁਕਮ ਸੁਣਾ ਦਿੱਤਾ, ਜਿਵੇਂ ਉਸ ਨੂੰ ਯਕੀਨ ਸੀ ਕਿ ਕੋਈ ਵੀ ਸਿੰਘ ਇਸ ਪਰਖ ਲਈ ਤਿਆਰ ਨਹੀਂ ਹੋਵੇਗਾ। ਚੌਧਰੀ ਦੇਖ ਕੇ ਹੈਰਾਨ ਹੋ ਗਿਆ ਜਦੋਂ ਉਸ ਨੂੰ ਦੋ ਸਿੰਘ ਇੱਕ ਦੂਜੇ ਤੋਂ ਅੱਗੇ ਭੱਜਦੇ ਆਉਂਦੇ ਦਿਖਾਈ ਦਿੱਤੇ। ਚੌਧਰੀ ਦੀ ਆਵਾਜ਼ ਦੇਣ ਸਮੇਂ ਲੰਗਰ ਘਰ ਵਿੱਚ ਦੋ ਹੀ ਸਿੰਘ ਸਨ। ਗੁਰੂ ਜੀ ਨੇ ਫਰਮਾਇਆ, ਮੈਂ ਤਾਂ ਇੱਕ ਹੀ ਸਿੰਘ ਨੂੰ ਨਿਸ਼ਾਨੇ ਦੀ ਪਰਖ ਲਈ ਸੱਦਿਆ ਸੀ, ਦੋ ਨੂੰ ਨਹੀਂ। ਦੋਹਾਂ ਸਿੰਘਾਂ ਇਕੱਠੇ ਹੀ ਬੇਨਤੀ ਕੀਤੀ, ਗੁਰੂ ਜੀ, ਆਪ ਨੇ ਇੱਕ ਸਿੰਘ ਨੂੰ ਹਾਜ਼ਰ ਹੋਣ ਦਾ ਹੁਕਮ ਕੀਤਾ ਸੀ, ਪਰ ਕਿਸੇ ਦਾ ਨਾਂ ਨਹੀਂ ਲਿਆ ਸੀ। ਗੁਰੂ ਜੀ, ਆਪ ਦਾ ਹੁਕਮ ਪਹਿਲੇ ਮੈਂ ਸੁਣਿਆ ਸੀ, ਇਸ ਲਈ ਮੈਂ ਹਾਜ਼ਰ ਹੋਇਆ ਹਾਂ। ਬੰਦੂਕ ਦਾ ਨਿਸ਼ਾਨਾ ਬਣਨ ਲਈ ਪਹਿਲਾ ਹੱਕ ਮੇਰਾ ਬਣਦਾ ਹੈ। ਗੁਰੂ ਜੀ ਨੇ ਦੋਨਾਂ ਨੂੰ ਅੱਗੇ ਪਿੱਛੇ ਖੜੇ ਕਰਕੇ ਗੋਲੀ ਦੋਹਾਂ ਦੇ ਸਿਰਾਂ ਉੱਪਰੋਂ ਕੱਢ ਦਿੱਤੀ। ਉਹ ਦੋਵੇਂ ਸਿੰਘ ਅਡੋਲ ਖੜੇ ਰਹੇ। ਚੌਧਰੀ ਨੇ ਜਦੋਂ ਸਿੰਘਾਂ ਦੀ ਇਹ ਬਹਾਦਰੀ ਦੇਖੀ ਤਾਂ ਉਸ ਨੂੰ ਆਪਣੇ ਆਪ ਉੱਪਰ ਤੇ ਆਪਣੇ ਮੋਟੇ ਤਾਜ਼ੇ ਜਵਾਨਾਂ ਦੀ ਬੁਜ਼ਦਿਲੀ ਤੇ ਸ਼ਰਮ ਆਉਣ ਲੱਗੀ। ਉਸ ਨੂੰ ਸਮਝ ਪੈ ਗਈ ਕਿ ਗੁਰੂ ਜੀ ਨਾਲ ਚਮਕੌਰ ਦੀ ਗੜ੍ਹੀ ਵਿੱਚ ਕਿਸ ਤਰ੍ਹਾਂ ਦੇ ਬਹਾਦਰ ਸਿੰਘਾਂ ਨੇ ਗੁਰੂ ਜੀ ਦਾ ਸਾਥ ਦਿੱਤਾ ਸੀ। ਚੌਧਰੀ ਨੇ ਉਸ ਦਿਨ ਤੋਂ ਪਿੱਛੋਂ ਆਪਣੇ ਜਵਾਨਾਂ ਦੀਆਂ ਤਾਰੀਫਾਂ ਕਰਨੀਆਂ ਬੰਦ ਕਰ ਦਿੱਤੀਆਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।